ਸਾਡਾ ਮੁੰਡਾ ਪੁਰਤਗਾਲ ਪਹੁੰਚਾ ਦਿਓ, ਫਰਾਂਸ ਪਹੁੰਚਾ ਦਿਓ, ਇਟਲੀ ਪਹੁੰਚਾ ਦਿਓ, ਡੋਂਕੀ ਵੀ ਲਵਾ ਦਿਓ।
ਬਾਹਰ ਦੇ ਕਿਹੜੇ ਵਿਚਾਰ,
ਜਦੋਂ ਤੁਸੀਂ ਗਏ ਸੀਗੇ ਉਦੋਂ ਕੋਈ ਡੋਂਕੀ ਵਾਲਾ ਹੀ ਹੋਵੇ ਤੇ ਕੀ ਪੂਰਾ ਪ੍ਰੋਸੈਸ ਉਦੋਂ ਕਿਹੋ ਜਿਹਾ ਹੁੰਦਾ ਸੀ?
ਕਿਉਂਕਿ ਡੋਂਕਰ ਹੁੰਦਾ ਪੈਸੇ ਨਾਲ ਮਤਲਬ, ਤੁਹਾਡੇ ਨਾਲ ਕੋਈ ਮਤਲਬ ਨਹੀਂ। ਜੇ ਕੋਈ ਤੁਹਾਡੇ ਤੋਂ ਉੱਥੇ ਕੋਈ ਬੰਦਾ ਸੱਟ ਫੇਟ ਲਾ ਕੇ ਹੋ ਜਾਂਦਾ ਹੈ, ਉਹ ਸੱਟ ਦਿੰਦੇ ਬੜੇ ਇੰਨਾ ਨੂੰ ਗੱਲ
ਕੰਨਨ ਜਿਹੜੇ ਡੋਂਕੀ ਨਾਲ ਜਾਂਦੇ ਆ ਉਹਨਾਂ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ?
ਤੋਂ ਬਾਈ ਰਸ਼ੀਆ ਦਾ ਹੀ ਫਲੈਟ ਜਾਂਦੀ ਹੈ, ਉੱਥੋਂ ਖਾ ਤੁਰ ਕੇ ਹੀ
ਯਾਨੀ ਰਸ਼ੀਆ ਤੋਂ ਜਿੱਥੇ ਮਰਜ਼ੀ ਤੁਰ ਕੇ।
ਜਿਹੜੀ ਵਾਰਾ ਕੱਟ ਨਹੀਂ ਜਾਣਾ, ਕਰ ਤੁਰ ਕੇ ਤੁਰ ਕੇ ਜਾਣਾ ਪੈਣਾ, ਕਿਉਂਕਿ ਉਹਨਾਂ ਦਾ ਉਹਨਾਂ ਨੇ ਤੋਰਨਾ ਤੇ ਰਾਤ ਨੂੰ, ਦਿਨੇ ਨਹੀਂ ਤੋਰਦੇ। Border ਕੋਈ ਵੀ ਕ੍ਰੋਸ ਕਰਨਾ ਹੈ, ਬਾਈਕਾਂ ਵੀ ਫੜ ਕੇ ਜਾਂਦੇ,
ਇੰਨਾ ਬੁਰਾ ਹਾਲ,
ਇੰਨਾ ਬੁਰਾ ਹੋਇਆ।
ਕਿੰਨਾ ਸਮਾਂ ਲੱਗਦਾ
ਕਿਸੇ ਨੂੰ ਤਿੰਨ ਮਹੀਨੇ, ਕਿਸੇ ਨੂੰ ਛੇ ਮਹੀਨੇ, ਕਿਸੇ ਨੂੰ ਸਾਲ ਲੱਗ ਜਾਂਦਾ ਕਿ ਡੋਂਕਾਂ ਦਾ ਡਿਪੈਂਡ
ਔਰ ਉਹਨਾਂ ਸਮਾਂ ਅੱਕਣਾ ਨਹੀਂ, ਥੱਕਣਾ ਨਹੀਂ,
ਹੈ। ਕੁਛ ਨਹੀਂ ਜੀ ਕਰਨਾ। ਗੱਲ ਚੇਤਾ, ਸਾਡੇ ਕੋਲ ਮੁੰਡਾ ਆਇਆ ਸੀ, ਉਹਦੇ ਜਿਹੜੇ ਅਸੀਂ ਬੂਟ ਆ ਕੇ ਲਹਾਏ, ਉਹਦੇ ਨਹੁੰ ਕਾਲੇ ਹੋ ਗਏ ਸੀ।
ਖਾਣ ਪੀਣ ਨੂੰ ਕੁਛ ਨਹੀਂ।
ਖਾਣ ਪੀਣ ਲਈ ਉਸ ਨੇ ਦੇਤਾ, ਤੁਹਾਨੂੰ ਖਾਣਾ ਪੈਣਾ। ਬ੍ਰੈਡ ਆ ਗਿਆ, ਫਰੂਟ ਆ ਗਿਆ, ਕੋਈ ਮੀਟ ਆ ਗਿਆ, ਕੁਛ ਵੀ ਕਰ ਲੈਂਦੇ।
ਵੀ ਜਿਹੜਾ ਆਪਾਂ ਐਮੀ ਵਿਰਕ ਦੀ ਫਿਲਮ ਦੇ ਵਿੱਚ ਦੇਖਿਆ ਸੀਗਾ ਉਹ ਸੱਚਾਈ ਹੈ।
ਉਸ ਬਿਲਕੁਲ ਸੱਚ ਆ।
CJTV ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਮੈਂ ਹਰੀਮਾ ਔਰ ਅੱਜ ਸਾਡੀ ਇਸ ਮਹਿਫਿਲ ਦੇ ਵਿੱਚ ਪਹੁੰਚੇ ਹੋਏ ਨੇ Bhupinder Singh Sangha ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਭੁਪਿੰਦਰ ਸਿੰਘ ਜੀ ਇਟਲੀ ਵਾਲੇ। ਅ ਵਿਦੇਸ਼ਾਂ ਦੇ ਵਿੱਚ ਨਾ ਬਹੁਤ ਸਾਰੇ ਨੌਜਵਾਨਾਂ ਦਾ ਸੁਪਨਾ ਹੁੰਦਾ ਹੈ ਕਿ ਉਹ ਜਾਣ, ਹਨਾ, ਪਰ ਅ, ਜਿੱਦਾਂ ਹੁਣ ਕਈਆਂ ਦਾ ਹੁੰਦਾ ਯੂਰਪ ਜਾਣਾ, ਸ਼ੈਨਗਨ ਵੀਜ਼ਾ ਲਵਾਉਣਾ ਸਭ ਤੋਂ ਸੌਖਾ ਆ, ਬਹੁਤ ਸੌਖਾ ਆ ਭਰਮਾਉਣਾ ਏਜੰਟਾਂ ਦਾ, ਬਹੁਤ ਸੌਖਾ ਆ।
ਏਜੰਟਾਂ ਦਾ।
ਜਿੰਨੀਆਂ ਵੀ ਇਮੀਗ੍ਰੇਸ਼ਨ ਕੰਪਨੀਆਂ ਨੇ ਉਹ ਤੁਹਾਨੂੰ ਕਹਿ ਦਿੰਦੀਆਂ ਨੇ, ਬਹੁਤੀ ਵਾਰੀ ਤੁਹਾਨੂੰ ਸਿੱਧੇ ਰਸਤੇ ਪਹੁੰਚਾਉਂਦੀਆਂ ਨੇ, ਪਰ ਤੁਸੀਂ ਬੜਾ ਲੰਬਾ ਸਮਾਂ ਹੰਢਾਇਆ, ਪੱਚੀ ਸਾਲ ਕੋਈ ਥੋੜਾ ਸਮਾਂ ਨਹੀਂ ਹੁੰਦਾ। ਜ਼ਿੰਦਗੀ ਤੁਸੀਂ ਅੱਧੇ ਤੋਂ ਜ਼ਿਆਦਾ ਬਿਤਾ ਲਈ ਉੱਥੇ ਔਰ ਬਹੁਤ ਕੁਝ ਸਿੱਖਿਆ ਵੀ। ਅੱਜ ਤੋਂ ਪੱਚੀ ਸਾਲ ਪਹਿਲਾਂ ਜਦੋਂ ਭੁਪਿੰਦਰ ਸਿੰਘ ਜੀ ਇਟਲੀ ਬਾਰੇ ਨਹੀਂ ਸੀ, ਇੱਕ ਪਛਾਣ ਬਣਾਉਣ ਦੇ ਲਈ ਪਹੁੰਚੇ ਸੀ ਉੱਥੇ, ਤੇ ਕਿਹੋ ਜਿਹਾ ਸੀ ਉੱਥੇ ਮਾਹੌਲ?
ਉਦੋਂ ਜਦੋਂ ਅਸੀਂ ਪਹੁੰਚੇ ਦੋ ਹਜ਼ਾਰ 'ਚ, ਬੜੀ ਸਾਨੂੰ ਸਟਰਗਲ ਕਰਨੀ ਪਈ, ਬੜੇ ਔਖੇ ਰਾਹ ਵੀ ਦੇਖੇ।
ਹੂੰ ਜੀ। ਹੂੰ
ਪਿਛਲੀ ਵੀ ਪ੍ਰੋਬਲਮ ਚੇਤੇ ਆਉਂਦੀ ਸੀਗੀ ਤੇ ਅਗਾਂਹ ਵਾਲੀ ਸਭ ਤੋਂ ਵੱਡੀ ਪ੍ਰੋਬਲਮ ਆਈ ਉੱਥੇ ਸਾਨੂੰ ਲੈਂਗੁਏਜ,
ਜੀ। ਲੈਂਗੁਏਜ ਇਟਾਲੀਅਨ।
ਇਟਾਲੀਅਨ, ਕਿਉਂਕਿ ਉੱਥੇ ਇੰਗਲਿਸ਼ ਚੱਲਦੀ ਨਹੀਂ, ਇਟਾਲੀਅਨ ਲੈਂਗੁਏਜ ਚੱਲਦੀ ਸੀ। ਚਲੋ ਹੌਲੀ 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 ਅੱਜ ਕੱਲ੍ਹ ਕਰਦੇ ਕਰਦੇ ਉੱਥੇ ਥੋੜ੍ਹੀ ਬਹੁਤੀ ਕਵਰ ਕੀਤੀ।
ਜੀ।
ਜਿੱਦਾਂ ਕਹਿੰਦੇ ਵੀ ਆਪ ਪੰਜਾਬੀਆਂ ਨੂੰ ਪੈਰ ਰੱਖਣ ਨੂੰ ਜਗ੍ਹਾ ਮਿਲ ਜੇ, ਬਹਿਣ ਨੂੰ ਆਪੇ ਬਣਾ ਲੈਂਦੇ।
ਹਾਂਜੀ ਹਾਂਜੀ ਜੀ।
ਉਹ ਫਿਰ ਅਸੀਂ ਹੌਲੀ ਹੌਲੀ ਸਟਰਗਲ ਕਰਕੇ ਤੇ ਚਲੋ ਵਾਹਿਗੁਰੂ ਨਾਲ ਸੀਗਾ ਤੇ ਉਹਨੇ ਕਿਰਪਾ ਕੀਤੀ, ਬੋਲੀ ਵੀ ਸਿੱਖੀ, ਤੇ ਕਿਉਂਕਿ ਅਸੀਂ ਪੜ੍ਹੇ ਲਿਖੇ ਉਨੇ ਨਹੀਂ ਉਨੇ ਨਹੀਂ ਸੀਗੇ ਜਿੰਨੇ ਅੱਜ ਕੱਲ੍ਹ ਨੌਜਵਾਨ ਪੜ੍ਹੇ ਆ।
ਹੂੰ ਜੀ। ਜੀ ਜੀ ਜੀ।
ਇੱਥੋਂ ਜਿਹੜੇ ਪੜ੍ਹ ਕੇ ਗਏ ਸੀਗੇ ਦਸ ਪਾਸ, ਉਹੀ ਜਾ ਕੇ ਗਏ ਸੀਗੇ।
ਯੈਸ ਨੋ, ਯੈਸ ਨੋ ਨਾਲ ਕੰਮ ਸਰਦਾ।
ਬਸ ਯੈਸ ਨੋ, ਯੈਸ ਨੋ ਨਹੀਂ, ਜੇ ਗਲਤ ਤਾਂ ਨਹੀਂ, ਕਿਉਂਕਿ ਉਹ ਜਿੱਦਾਂ ਆਪਾਂ ਯੈਸ ਕਹਿੰਦੇ ਉਹ ਸੀ ਕਹਿੰਦੇ ਆ ਤੇ ਨੋ ਨੂੰ ਨੋ ਹੀ ਕਹਿੰਦੇ ਆ।
ਓਕੇ। ਅੱਛਾ, ਯੈਸ ਨੂੰ ਸੀ।
ਹਾਂ, ਯੈਸ ਨੂੰ ਸੀ।
ਓਕੇ।
ਉਹਨਾਂ ਸਾਨੂੰ ਪਤਾ ਲੱਗਣਾ ਇਹਨਾਂ ਸੀ, ਉਹਨਾਂ ਕਹਿਣਾ ਕੋਮੇ, ਕੋਮੇ ਦਾ ਮਤਲਬ ਵੀ ਕੀ ਤੂੰ ਬੋਲਦਾ, ਤੇ ਸਾਨੂੰ ਪਤਾ ਨਹੀਂ ਹੁੰਦਾ ਸੀਗਾ।
ਹਾਂ। ਬੋਲ ਪੜ੍ਹ ਕੇ ਸਮਝ ਆਉਂਦੇ ਸੀ।
ਬਣੇ ਹਾਂ, ਫੇਰ ਹੌਲੀ ਹੌਲੀ ਕਰਦੇ ਕਰਦੇ ਸਟਰਗਲ ਸਟਰਗਲ ਕਰਦੇ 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 ਤੇ ਚਲੋ ਫਿਰ ਵਾਹਿਗੁਰੂ ਨੇ ਸੁਣ ਲਈ।
ਜੀ।
ਦੋ ਹਜ਼ਾਰ ਤਿੰਨ ਦੇ ਵਿੱਚ ਪੇਪਰ ਬਣ ਗਏ, ਅਤੇ ਤਿੰਨ ਸਾਲ ਲਗਾਤਾਰ ਕੰਮ ਕੀਤਾ।
ਹੂੰ। ਹੂੰ।
ਦੋ ਹਜ਼ਾਰ ਸੱਤ ਦੇ ਵਿੱਚ ਫਿਰ ਮੈਂ ਇਟਲੀ ਇਟਲੀ ਤੋਂ ਫਿਰ ਮੈਂ ਇੰਡੀਆ ਆਪਣੇ ਪਰਿਵਾਰ ਨੂੰ ਮਿਲਣ ਆਇਆ।
ਇੰਨੇ ਸਾਲਾਂ ਬਾਅਦ, ਸੱਤ ਸਾਲਾਂ ਬਾਅਦ ਉਹ ਵਿਛੋੜਾ, ਇੰਨਾ ਲੰਬਾ ਸਮਾਂ, ਉਸ ਸਮੇਂ ਦੇ ਵਿਚਕਾਰ ਬਹੁਤ ਸੁੱਖ ਦੁੱਖ।
ਹਾਂ, ਸੱਤ ਸਾਲ। ਹਾਂ, ਬਹੁਤ ਬੱਚੇ ਹੋ ਗਏ ਤਾਂ ਨਿਆਣੇ ਜਿਹੜੇ ਛੋਟੇ ਸੀਗੇ ਵੱਡੇ ਹੋ ਗਏ, ਮਾਂ ਵੀ ਮੇਰੇ ਬਜ਼ੁਰਗ ਹੋਰ ਹੋ ਗਏ, ਕਈ ਮੇਰੇ ਤੋਂ ਵਿਛੜ ਗਏ, ਕਈਆਂ ਤੋਂ ਜਾਂ ਮੈਂ ਬਹੁਤ ਮਿਸ ਕੀਤਾ ਵਾ ਇੱਥੇ ਆ ਕੇ ਵੀ ਆਪਣੇ ਸਕੀਆਂ ਨੂੰ, ਸੰਬੰਧੀਆਂ ਨੂੰ, ਕਈ ਵਿੱਚ ਚਲ ਗਏ।
ਹੂੰ। ਜੀ। ਹੂੰ। ਹੂੰ। ਹੂੰ।
ਤੇ ਚਲੋ ਜਿਹਨੇ ਆਉਣਾ ਉਹਨੇ ਜਾਣਾ ਵੀ ਆ।
ਬਿਲਕੁਲ ਸਹੀ।
ਹਾਂ, ਤੇ ਚਲੋ ਵਾਹਿਗੁਰੂ ਨੇ ਬੜੀ ਸਾਡੀ ਸੁਣੀ ਆ, ਕਿਰਪਾ ਕੀਤੀ ਆ।
ਹੂੰ।
ਇਸ ਟਾਈਮ ਤਿੰਨ ਬੇਟੇ ਇੱਕ ਬੇਟੀ ਆ, ਸਾਰੇ ਵਿਆਹੇ ਆ, ਆਪਣੇ ਆਪਣੇ ਘਰੇ ਆ, ਸਾਰੇ ਸੈੱਟ ਆ ਜੀ, ਪੋਤੇ ਪੋਤੀਆਂ ਵਾਲੇ ਹੋਏ ਆ।
ਜੀ। ਸਾਰੇ। ਹੂੰ। ਜੀ।
ਤੇ ਹੁਣ ਬਸ ਤੁਹਾਡੇ ਕੋਲ ਆ ਰਹੇ ਆ ਇੱਥੇ ਇੰਡੀਆ ਦੇ ਵਿੱਚ। ਆਪਾਂ ਹੁਣ ਹੋਰ ਦੋ ਸਾਲ ਦੀ ਪੈਨਸ਼ਨ ਲੱਗ ਜਾਣੀ, ਤੇ ਛੇ ਮਹੀਨੇ ਇੱਥੇ, ਛੇ ਮਹੀਨੇ ਉੱਥੇ।
ਲਓ। ਕਿਆ ਬਾਤ।
ਹਾਂ, ਇਹ ਤਾਂ ਜ਼ਿੰਦਗੀ ਪਰ ਸਟਰਗਲ ਬਹੁਤ ਕਰਨੀ ਪਈ ਜੀ।
ਪਰ ਉਹਦੇ ਲਈ ਜੀ, ਉਹਦੇ ਲਈ ਪੱਚੀ ਸਾਲ ਤੁਸੀਂ ਮਿਹਨਤ ਕੀਤੀ ਲਗਾਤਾਰ।
ਹਾਂ, ਪੱਚੀ ਸਾਲ, ਹਾਂਜੀ ਹਾਂਜੀ ਹਾਂਜੀ, ਦਿਨ ਰਾਤ ਦਾ ਕੀਤਾ ਜੀ।
ਹੂੰ।
ਹਾਂ, ਜੇ ਮੀਂਹ ਆ ਗਿਆ ਤਾਂ ਵੀ ਕੰਮ ਤੇ, ਜੇ ਬਰਫ਼ ਪੈ ਗਈ ਤਾਂ ਵੀ ਕੰਮ ਤੇ।
ਜੀ ਗੱਲ। ਹੂੰ। ਇਹ ਹੀ ਮੁੰਡੇ ਨਾ ਅੱਜ ਕੱਲ ਦੇ, ਅ, ਇਹਨਾਂ ਨੂੰ ਇਹ ਲੱਗਦਾ ਮੁੰਡੇ ਕੁੜੀਆਂ ਨੂੰ ਵੀ।
ਹਾਂਜੀ ਹਾਂਜੀ, ਉਹ ਦੇਖੋ ਮੈਂ ਉਹ ਮੈਂ ਗੱਲ ਦੱਸਦਾ ਵੀ ਜਿੱਦਾਂ ਹੁਣ ਅਸੀਂ ਉੱਥੇ ਗਏ ਸੀਗੇ, ਸਾਨਾ ਸਾਡਾ ਉੱਥੇ ਕੋਈ ਨਹੀਂ ਸੀਗਾ, ਨਾ ਫੋਨ ਸੀ ਉਸ ਟਾਈਮ।
ਹਾਂ। ਜੀ। ਹਾਂ। ਜੀ ਜੀ।
ਫੋਨ ਵੀ ਜਾ ਕੇ ਐਸਟੀਡੀ ਤੋਂ ਕਰਦੇ ਸੀ ਅਸੀਂ, ਜਾਂ ਫਿਰ ਕਾਰਡ ਲੈਂਦੇ ਸੀਗੇ।
ਹੂੰ। ਹੂੰ।
ਪੰਜ ਯੂਰੋ ਦਾ ਕਾਰਡ ਆਉਂਦਾ ਸੀ, ਤੀਹ ਮਿੰਟ ਚੱਲਦਾ ਸੀ ਉਹ। ਤੇ ਉਹ ਕਰਦੇ ਕਰਦੇ ਹੁਣ ਤਾਂ ਜਦੋਂ ਆਪਾਂ ਏਅਰਪੋਰਟ ਤੇ ਜਾਂਦੇ, ਇੱਥੋਂ ਬੰਦਾ ਬੇਟਾ ਜਾਂਦਾ ਆ ਕੋਈ ਕਿਸੇ ਦਾ ਵੀ, ਏਅਰਪੋਰਟ ਤੇ ਗੱਡੀ ਖੜੀ ਹੁੰਦੀ ਆ, ਸਹੂਲਤਾਂ ਜ਼ਿਆਦੀਆਂ, ਪਰ ਬੱਚੇ ਜਾ ਕੇ ਉੱਥੇ ਕੰਮ ਨਹੀਂ ਕਰਦੇ ਕਈ, ਕਿਉਂਕਿ ਇੱਥੇ ਕੰਮ ਨਹੀਂ ਕੀਤਾ।
ਹੂੰ। ਹੁਣ ਸਹੂਲਤਾਂ ਜ਼ਿਆਦਾ, ਪਰ ਉਦੋਂ ਕਿੰਨਾ ਸਟਰਗਲ। ਹੂੰ।
ਜੇ ਉੱਥੇ ਕੰਮ ਇੱਥੇ ਕੀਤਾ ਹੋਵੇ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਆਵੇ।
ਹੂੰ।
ਕਈ ਬੱਚੇ ਇਸੇ ਦੁੱਖ ਮੁੜ ਆਉਂਦੇ, ਮੈਂ ਕੰਮ ਨਹੀਂ ਕਰਨਾ।
ਹੂੰ।
ਕਈ ਸਾਡੀਆਂ ਕੁੜੀਆਂ ਵੀ, ਕੁੜੀਆਂ ਵੀ ਮੈਂ ਬੇਨਤੀ ਇਹ ਕਰਦਾ, ਕੰਮ ਕਰਨਾ ਤੁਹਾਡੇ ਲਈ ਬਹੁਤ ਜ਼ਰੂਰੀ ਆ।
ਜੀ।
ਕੰਮ ਤੋਂ ਕੋਈ ਮਿਲਣਾ, ਭਾਵੇਂ ਝਾੜੂ ਮਾਰ ਲਓ, ਕੰਮ ਕੰਮ ਆ।
ਹੂੰ। ਜੀ।
ਹਾਂ, ਇੱਥੇ ਆਪਾਂ ਨਗਰ ਨਿਗਮ ਦੀ ਕੌ- ਨੌਕਰੀ ਲੱਭਦੇ ਫਿਰਦੇ ਨਾ ਝਾੜੂ ਵਾਲੀ, ਵੀ ਸਾਨੂੰ ਨੌਕਰੀ ਮਿਲ ਜੇ।
ਹੂੰ।
ਉੱਥੇ ਵੀ ਇਹੀ ਚੀਜ਼ ਆ, ਜੇ ਸਾਨੂੰ ਨੌਕਰੀ ਕੋਈ ਵੀ ਆ, ਕਿਰਤ ਪ੍ਰਧਾਨ ਹੈ, ਬਾਬੇ ਨਾਨਕ ਨੇ ਕਿਹਾ, ਤੇ ਇਹ ਸਾਨੂੰ ਕਿਰਤ ਜ਼ਰੂਰ ਕਰਨੀ ਚਾਹੀਦੀ, ਕੁੜੀ ਆ ਚਾਹੇ ਮੁੰਡਾ ਹੈ, ਕਿਰਤ ਜ਼ਰੂਰ ਕਰਨੀ ਚਾਹੀਦੀ, ਕੋਈ ਸ਼ਰਮ ਨਹੀਂ।
ਹੂੰ। ਜੀ। ਆਪਾਂ ਜੀ।
ਸਾਡੇ ਉੱਥੇ ਮੇ- ਮੇਰੇ ਕਜ਼ਨ ਆ ਉੱਥੇ, ਉਹਨਾਂ ਦੀ ਬੇਟੀ ਸਾਡੇ ਬਾਥਰੂਮ ਫੈਕਟਰੀ ਸਾਫ਼ ਕਰਕੇ ਆਉਂਦੀ।
ਹੂੰ।
ਉਹ ਕਹਿੰਦੀ ਕੋਈ ਉਹਨੂੰ ਸ਼ਰਮ ਨਹੀਂ, ਕੰਮ ਕੰਮ ਹੈ ਕੰਮ।
ਕੰਮ ਕੰਮ। ਬਿਲਕੁਲ।
ਇੱਥੇ ਹੀ ਸ਼ਰਮ ਸ਼ਰਮ ਕਰ ਜਾਂਦੇ ਹਾਂ ਵੀ ਸਾਡੇ ਸਾਰਾ ਕੁਝ ਦੇਖ ਲਓ, ਸ਼ਾਹੀ ਕੰਮ ਚਾਹੀਦਾ।
ਜੀ। ਸ਼ਾਹੀ ਕੰਮ ਚਾਹੀਦਾ ਹੈ, ਸ਼ਾਹੀ ਕੰਮ ਚਾਹੀਦਾ। ਹੂੰ।
ਹਾਂ
ਔਰ ਇੱਕ ਚੀਜ਼ ਹੋਰ ਆ, ਸ਼ਾਹੀ ਕੰਮ ਤਾਂ ਠੀਕ ਹੈ ਵੀ ਬਾਹਰ ਪਹੁੰਚਣਾ ਸੀ, ਜਿੱਦਾਂ ਮਰਜ਼ੀ ਪਹੁੰਚਾ ਦਿਓ, ਲੱਖਾਂ ਦੇ ਲੱਖ ਵੀ ਰੋੜ ਦਿੰਦੇ ਆ, ਹਨਾ, ਵੀ ਸਾਡਾ ਮੁੰਡਾ ਪੁਰਤਗਾਲ ਪਹੁੰਚਾ ਦਿਓ, ਫਰਾਂਸ ਪਹੁੰਚਾ ਦਿਓ, ਇਟਲੀ ਪਹੁੰਚਾ ਦਿਓ, ਡੋਂਕੀ ਵੀ ਲਵਾ ਦਿਓ।
ਹਾਂਜੀ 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 ਹਾਂ ਹਾਂਜੀ। ਬਾਹਰ ਤਾਂ ਕਿਤੇ ਵੀ ਚੱਲਣਾ ਹੈ। ਹਾਂਜੀ ਹਾਂ
ਤੁਹਾਡੇ ਨਾਲ ਜਦੋਂ ਤੁਸੀਂ ਗਏ ਸੀਗੇ ਉਦੋਂ ਕਈ ਡੋਂਕੀ ਵਾਲੇ ਵੀ ਹੋਣੇ, ਤੇ ਕੀ ਪੂਰਾ ਪ੍ਰੋਸੈਸ ਉਦੋਂ ਕਿਹੋ ਜਿਹਾ ਹੁੰਦਾ ਸੀ?
ਉਹ ਡੋਂਕੀ ਜ਼ਿਆਦਾ ਚੱਲਦੀ ਸੀਗੀ, ਪਰ ਡੋਂਕੀ ਬਹੁਤ ਖਤਰਨਾਕ ਹੈ, ਕਿਉਂਕਿ ਡੋਂਕਨ ਹੁੰਦਾ ਪੈਸੇ ਨਾਲ ਮਤਲਬ, ਤੁਹਾਡੇ ਨਾਲ ਕੋਈ ਮਤਲਬ ਨਹੀਂ ਉਹਨੂੰ।
ਹੂੰ ਹੂੰ ਬਿਲਕੁਲ। ਹੂੰ।
ਮੂਹਰੇ ਪਿੱਛੇ ਜੇ ਕੋਈ ਤੁਹਾਡੇ ਤੋਂ ਉੱਥੇ ਕੋਈ ਬੰਦਾ ਸੱਟ ਫੇਟ ਲਾ ਕੇ ਹੋ ਜਾਂਦਾ ਹੈ, ਉਹ ਸੱਟ ਦਿੰਦੇ ਪਰੇ, ਕੰਡਮ ਕਰ ਦਿੰਦੇ ਆ, ਸ਼ੂਟ ਕਰ ਦਿੰਦੇ ਆ।
ਕੰਨ ਸ਼ੂਟ।
ਫਿਰ ਉਹ ਤੁਹਾਨੂੰ ਛੱਡ ਕੇ ਚਲੇ ਜਾਂਦੇ ਰਾਤ ਨੂੰ ਜੰਗਲ 'ਚ। ਉੱਥੇ ਕੋਈ ਜਾਨਵਰ ਵੀ ਆ ਸਕਦਾ, ਕੁਛ ਵੀ ਆ ਸਕਦਾ।
ਆ ਸਕਦਾ।
ਡੋਂਕੀ ਰਾਹੀਂ ਮੈਂ ਜਿਹੜੇ ਵੀਰ ਮੇਰੇ ਵੀਰ ਅੱਜ ਵੀ ਜਿਹੜੇ ਜਾਂਦੇ ਕੋਸ਼ਿਸ਼ ਕਰਦੇ, ਡੋਂਕੀ ਰਾਹੀਂ ਨਾ ਜਾਓ, ਇੱਕ ਨੰਬਰ 'ਚ ਜਾਓ, ਦੂਜੇ ਏਜੰਟਾਂ ਤੋਂ ਜ਼ਰੂਰ ਬਚੋ, ਜਾਅਲੀ ਏਜੰਟਾਂ ਤੋਂ, ਜਿਹੜਾ ਤੁਹਾਨੂੰ ਅਸਲੀ ਕਰਦਾ ਆ।
ਹੂੰ। ਜਾਲੀ ਜਾਲੀ। ਹੂੰ।
ਇਟਲੀ ਦੇ ਵਿੱਚ ਤੁਸੀਂ ਜਾਂਦੇ ਆ ਤਾਂ ਨੌ ਮਹੀਨੇ ਪੇਪਰਾਂ 'ਚ ਕਦੀ ਨਾ ਜਾਓ, ਜੇ ਜਾਣਾ ਸਾਲ ਵਾਲੇ ਪੇਪਰਾਂ 'ਚ ਜਾਓ, ਕਿਉਂਕਿ ਨੌ ਮਹੀਨੇ ਵਿੱਚ ਤੇ ਸਾਲ ਵਾਲੇ 'ਚ ਬਹੁਤ ਡਿਫਰੈਂਟ ਆ।
ਓਕੇ। ਹੂੰ।
ਸਾਲ ਵਾਲੇ ਤੁਹਾਡੇ ਗਾਂਹ ਤੋਂ ਬਾਅਦ ਨਿਊ ਹੁੰਦੇ ਰਹਿਣੇ ਆ, ਨੌ ਮਹੀਨੇ ਵਾਲੇ ਨਿਊ ਨਹੀਂ ਹੋਣੇ ਤੁਹਾਡੇ।
ਓਕੇ। ਔਰ ਕਈਆਂ ਨੂੰ ਇਹ ਜਾਣਕਾਰੀ ਨਹੀਂ।
ਹਾਂ, ਏਜੰਟਾਂ ਤੁਹਾਡੇ ਤੋਂ ਪੈਸੇ ਉਹਨੇ ਲੈਣੇ ਆ, ਚੌਦਾਂ ਚੌਦਾਂ ਲੱਖ ਰੁਪਇਆ ਲੈ ਲੈਂਦੇ ਆ।
ਹੂੰ। ਜੀ।
ਤੇ ਏਜੰਟਾਂ ਨਾਲ ਥੋੜ੍ਹੀ ਗੱਲ ਕਰਿਓ, ਕਿਉਂਕਿ ਉੱਥੇ ਠੀਕ ਪੈਸੇ ਲੱਗਦੇ ਆ, ਪਰ ਜਿੰਨੇ ਏਜੰਟ ਲੈਂਦੇ ਉਨੇ ਪੈਸੇ ਨਹੀਂ ਲੱਗਦੇ।
ਹੂੰ।
ਝੂਠੇ ਏਜੰਟਾਂ, ਨਕਲੀ ਏਜੰਟਾਂ ਤੋਂ ਜ਼ਰੂਰ ਬਚੋ।
ਜਿਹੜੇ ਡੋਂਕੀ ਤੁਸੀਂ ਗੱਲ ਕਰਦੇ ਸੀ ਆਪਾਂ ਪਹਿਲਾਂ ਵੀ, ਕਿ ਜਿਹੜੇ ਡੋਂਕੀ ਨਾਲ ਜਾਂਦੇ ਆ ਉਹਨਾਂ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ, ਉਹ ਤੁਰਨਾ ਹੀ ਪੈਂਦਾ?
ਹਾਂ ਹਾਂਜੀ। ਤੁਰਨਾ ਪੈਂਦਾ ਜੀ ਇੱਥੋਂ ਬਾਏ ਰਸ਼ੀਆ ਤਾਂ ਹੀ ਫਲਾਈਟ ਹੋ ਜਾਂਦੀ ਹੈ ਦਿੱਲੀ ਤੋਂ, ਉੱਥੋਂ ਗਾਂਹ ਤੁਰ ਕੇ ਹੀ ਆ।
ਹੂੰ। ਯਾਨੀ ਰਸ਼ੀਆ ਤੋਂ ਤੁਸੀਂ ਜੇ ਫਰਾਂਸ ਜਿੱਥੇ ਮਰਜ਼ੀ ਤੁਰ ਕੇ।
ਜਾਂ ਜਿਹੜੀ ਵਾਲਾ ਕੰਟਰੀ ਜਾਣਾ ਤੁਹਾਨੂੰ ਤੁਰ ਕੇ ਤੁਰ ਕੇ ਜਾਣਾ ਪੈਣਾ।
ਔਰ
ਉਸ ਕੁਛ ਟਾਈਮ ਹੋ ਸਕਦਾ ਤੁਹਾਨੂੰ ਬਾਈ ਰੋਡ ਵੀ ਲੈ ਲੈਂਦੇ ਆ, ਬਹੁਤ ਘੱਟ ਵੈਸੇ, ਕਿਉਂਕਿ ਉਹਨਾਂ ਦਾ ਉਹਨਾਂ ਤੋਰ ਲੈਂਦੇ ਰਾਤ ਨੂੰ, ਦਿਨੇ ਨਹੀਂ ਤੋਰਦੇ ਉਹ।
ਹੂੰ। ਹੂੰ। Border cross.
Border ਕੋਈ ਵੀ ਕ੍ਰੋਸ ਕਰਨਾ ਆ ਤੇ ਬਾਈ ਟਾਈਮ ਵੀ ਫੜ ਵੀ ਹੋ ਜਾਂਦੇ ਆ, ਫਿਰ ਤੁਹਾਨੂੰ ਉੱਥੇ ਜੇਲ੍ਹ ਤੋਂ ਲੈ ਆ।
ਹੂੰ। ਹੂੰ। ਕਿੰਨਾ ਸਮਾਂ ਲੱਗਦਾ?
ਕਿਸੇ ਨੂੰ ਤਿੰਨ ਮਹੀਨੇ, ਕਿਸੇ ਨੂੰ ਸਾਲ ਵੀ ਲੱਗ ਜਾ ਸਕਦਾ, ਕਿਸੇ ਨੂੰ ਛੇ ਮਹੀਨੇ, ਇਹ ਡਾਕਟਰਾਂ ਤੇ ਡਿਪੈਂਡ ਆ।
ਹੂੰ। ਔਰ ਉਹਨਾਂ ਸਮਾਂ ਅੱਕਣਾ ਨਹੀਂ, ਥੱਕਣਾ ਨਹੀਂ, ਹਨਾ?
ਕੁਛ ਨਹੀਂ ਜੀ ਕਰਨਾ।
ਪਰ ਅਸੀਂ ਇਨਸਾਨ ਆ, ਬੰਦਾ ਤੁਰ ਤੁਰ ਕੇ ਇਸ ਵਾਰ ਕਹਿਣਾ ਵੀ ਬਾਹਰ ਗਏ।
ਹਾਂ, ਸਾਡੇ ਕੋਲ ਮੈਨੂੰ ਇੱਕ ਗੱਲ ਦਾ ਚੇਤਾ ਹੈ, ਸਾਡੇ ਕੋਲ ਮੁੰਡਾ ਆਇਆ ਸੀ, ਉਹਦੇ ਜਿਹੜੇ ਅਸੀਂ ਬੂਟ ਆ ਕੇ ਲਹਾਏ, ਉਹਦੇ ਨਹੁੰ ਕਾਲੇ ਹੋ ਗਏ ਸੀ।
ਹੂੰ।
ਹਾਂ, ਇੰਨਾ ਬੁਰਾ ਹੋ ਜਾਂਦਾ।
ਇਦਾਂ ਬੁਰਾ ਹਾਲ। ਔਰ ਉਹ, ਉਹ ਅ, ਖਾਣ ਪੀਣ ਨੂੰ ਕੁਛ
ਖਾਣ ਪੀਣ ਲਈ ਉਹ ਥੋੜ੍ਹਾ ਦੇਤਾ, ਤੁਹਾਨੂੰ ਖਾਣਾ ਪੈਣਾ ਉਹ, ਚਾਹੇ ਤੁਸੀਂ ਨਹੀਂ ਖਾਂਦੇ ਚਾਹੇ ਨਹੀਂ ਖਾਂਦੇ, ਉਹ ਤੁਹਾਡੀ ਮਰਜ਼ੀ ਆ, ਖਾਣਾ ਖਾਓ, ਨਹੀਂ ਖਾਣਾ ਨਾ ਖਾਓ। ਉਹਨਾਂ ਤੁਹਾਨੂੰ ਦੇ ਜਾਣਾ ਹੈ। ਬ੍ਰੈਡ ਆ ਗਿਆ, ਫਰੂਟ ਆ ਗਿਆ ਕੋਈ, ਜਾਂ ਮੀਟ ਆ ਗਿਆ, ਕੁਛ ਵੀ ਨਾ ਦੇ।
ਵੀ ਜਿਹੜਾ ਆਪਾਂ ਐਮੀ ਵਿਰਕ ਦੀ ਫਿਲਮ ਦੇ ਵਿੱਚ ਦੇਖਿਆ ਸੀਗਾ, ਉਹ ਸੱਚਾ ਨਹੀਂ ਹੈ, ਹਨਾ?
ਉਸ ਬਿਲਕੁਲ ਸੱਚ ਆ। ਹਾਂ, ਉਹ ਸੱਚ ਆ, ਕੋਈ ਮਤਲਬ ਨਹੀਂ।
ਵੀ ਜੇ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ ਤੁਹਾਡੇ ਨਾਲ, ਕੋਈ ਉਹਨਾਂ ਚ ਫੀਲਿੰਗਸ ਨਹੀਂ, ਉਹਨਾਂ ਨੂੰ ਆਪਣੇ ਨੋਟਾਂ ਦਾ ਮਤਲਬ।
ਨਹੀਂ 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 ਹਾਂ, ਨੋਟਾਂ ਦਾ ਮਤਲਬ ਜੇ ਤੁਹਾਡੇ ਪੈਸੇ ਨਹੀਂ ਪਹੁੰਚੇ ਮੂਹਰੇ ਤਾਂ ਵੀ ਤੁਹਾਨੂੰ ਉਹਨੇ ਸ਼ੂਟ ਕਰ ਦੇਣਾ ਜਾਂ ਤੁਹਾਨੂੰ ਛੱਡ ਜਾਣਾ ਉੱਥੇ।
ਹੂੰ। ਹੂੰ। ਹੂੰ।
ਤੁਹਾਡੇ ਪੈਸੇ ਪੂਰੇ ਹੋਣੇ ਚਾਹੀਦੇ ਆ।
ਹਾਂ, ਉਹ
ਇੱਥੇ ਇੱਥੇ ਕਈ ਕੀ ਕਰਦੇ ਆ ਵੀ ਇਕੱਲੇ ਇਕੱਲੇ ਪੁੱਤ ਤੋਰ ਦਿੰਦੇ ਆ ਆਪਣੇ, ਵੇਚ ਦਿੰਦੇ ਆ।
ਕੋਈ ਦੋ, ਹਾਂ, ਚੰਗੇ ਚੰਗੇ ਘਰਾਂ ਦੇ ਵਿੱਚ ਮੁੰਡੇ ਚੱਲ ਜਾਂਦੇ, ਉੱਥੇ ਜਾ ਕੇ ਕੰਮ ਨਹੀਂ ਕਰਦੇ ਤੇ ਉੱਥੇ ਜਾ ਕੇ ਪ੍ਰੋਬਲਮ ਆਉਂਦੀ।
ਹੂੰ। ਡੋਂਕੀ ਵਾਲੀ ਬਿਲਕੁਲ ਨਾ ਜਾਓ।
ਦੋਵੇਂ ਰਹੀ ਨਾ ਜਾਓ, ਇਹ ਜਾਣਾ ਇੱਕ ਨੰਬਰ 'ਤੇ ਜਾਓ, ਕਿਉਂਕਿ ਅੱਜ ਕੱਲ੍ਹ ਬਹੁਤ ਐਪ ਚੱਲੇ ਆ ਕਈ, ਤੁਸੀਂ ਆਓ ਆਪਣੇ ਮੋਬਾਈਲ 'ਤੇ ਸਭ ਕੁਝ ਦੇਖ ਸਕਦੇ ਆ।
ਹੂੰ। ਹੂੰ।
ਜੇ ਟੂਰਿਸਟ ਵੀਜ਼ਾ ਆ, ਸ਼ੈਂਗਨ ਵੀਜ਼ਾ ਆ, ਪੜ੍ਹਾਈ ਦੇ ਬੇਸ 'ਤੇ ਆ।
ਸਹੀ ਤਰੀਕਾ ਹੈ, ਕੋਈ ਵੀ ਚੀਜ਼ ਹੋਵੇ, ਕੋਈ ਰਿਸ਼ਤਾ ਹੋਵੇ, ਕੋਈ ਜੌਬ ਹੋਵੇ, ਇਮਾਨਦਾਰੀ, ਸੱਚਾਈ, ਸਹੀ
ਹਾਂ ਹਾਂਜੀ ਹਾਂਜੀ, ਕੋਈ ਰਿਸ਼ਤਾ ਹੋਵੇ, ਜੌਬ ਹੋਵੇ, ਹਾਂ, ਕੋਈ ਵੀ ਪੰਚੀ ਗਵਰਨਮੈਂਟ ਪੇਪਰ ਤਕਰੀਬਨ ਖੋਲ੍ਹਦੀ ਰਹਿੰਦੀ।
ਹੂੰ
ਪੇਪਰ ਤੁਸੀਂ ਬੜੇ ਬੰਦੇ ਭਰਾਓ, ਤੁਹਾਡਾ ਕੋਲ ਆਪਣਾ ਜਾਣਕਾਰੀ ਹੈਗਾ, ਉਹ ਤੋਂ ਭਰਾਓ ਪੇਪਰ, ਏਜੰਟਾਂ 'ਚ ਨਾ ਫਸੋ।
ਹੂੰ। ਜੀ, ਕਿਉਂਕਿ ਇਹ ਨਾ ਸਿਰਫ ਆਪਣੇ ਪੈਸੇ ਹੂੰ।
ਹਾਂ, ਪੈਸੇ ਨਾਲ ਮਤਲਬ ਲਿਆ। ਹਾਂ, ਉਹ ਏਜੰਟਾਂ ਨੂੰ ਜੇ ਕੋਈ ਪੈਸੇ ਦੇ ਤੇ ਤੁਹਾਡਾ ਕੰਮ ਹੋਣਾ, ਨਹੀਂ ਤਾਂ ਨਹੀਂ।
ਇਹ ਕਿ ਪੱਚੀਆਂ ਸਾਲਾਂ ਦਾ ਐਕਸਪੀਰੀਅੰਸ ਬੋਲਦਾ ਹੈ, ਪਰ ਉਹਨਾਂ ਪੱਚੀਆਂ ਸਾਲਾਂ ਦੇ ਵਿੱਚ ਤੁਸੀਂ ਉਹ ਕਹਿੰਦੇ ਹੁੰਦੇ ਨਾ ਵੀ ਮੈਂ ਵਾਲ ਧੁੱਪੇ ਚਿੱਟੇ।
ਹਾਂ ਹਾਂਜੀ ਹਾਂਜੀ ਹਾਂਜੀ, ਚਿੱਟੇ ਹੋ ਗਏ ਜੀ।
ਹਾਂ
ਮੈਂ ਪਿਓਰ ਕਾਲਾ ਗਿਆ ਸੀ ਨਾ, ਤੇ ਚਿੱਟੇ ਹੋ ਗਏ ਵਾਲ ਜੀ
ਹਾਂ ਜੀ, ਜ਼ਿੰਦਗੀ ਜਿਹੀ ਇੱਕਦਮ ਬਦਲ ਗਈ।
ਪੂਰੀ। ਹਾਂਜੀ, ਹਾਂ, ਬਦਲ ਗਏ।
ਉੱਥੇ ਜਾਂਦਿਆਂ ਨਾਲ ਜਦੋਂ ਤੁਸੀਂ ਪਹਿਲੀ ਪਹਿਲੀ ਵਾਰ ਗਏ, ਭਾਸ਼ਾ ਦੀ ਤਾਂ ਦਿੱਕਤ ਆਈ, ਖਾਣ ਪੀਣ ਦੀ ਆਈ, ਰਹਿਣ ਦੀ ਆਈ, ਕਿੱਦਾਂ ਮੈਨੇਜ ਕੀਤਾ ਸਾਰਾ?
ਹਾਂਜੀ ਹਾਂਜੀ, ਖਾਣ ਦੀ ਵੀ ਆਈ, ਰਹਿਣ ਦੀ ਵੀ ਆਈ, ਬਹੁਤ ਔਖਾ ਕੀਤਾ ਜੀ ਮੈਂ।
ਹੂੰ।
ਤੁਹਾਨੂੰ ਮੈਂ ਦੱਸਦਾ ਜੀ, ਮੈਂ ਛੇ ਮਹੀਨੇ ਉੱਥੇ ਬਿਨਾਂ ਬਿਜਲੀ ਤੋਂ ਰਿਹਾ ਸੀ।
ਉਹ
ਰਾਤ ਨੂੰ ਜਨਰੇਟਰ ਚਲਾ ਲੈਣਾ, ਰੋਟੀ ਬਣਾ ਲੈਣੀ, ਜਨਰੇਟਰ ਫਿਰ ਬੰਦ ਕਰ ਦੇਣਾ।
ਹੂੰ। ਤੇ ਠੰਡ ਤੋਂ ਕਿੱਦਾਂ ਉੱਥੇ ਤੇ?
ਠੰਡ ਹੋ ਗਿਆ ਉੱਥੇ।
ਹੂੰ।
ਸਾਡੇ ਉੱਥੇ ਤੁਹਾਡੇ ਤਾਂ ਆਪਾਂ ਇੱਥੇ ਬੈਠੇ ਹਾਂ, ਇੱਦਾਂ ਬਹਿ ਨਹੀਂ ਹੋਣਾ, ਅੰਦਰ ਹੀਟਾਂ ਲੱਗੀਆਂ।
ਹੂੰ। ਪਰ ਤੁਹਾਨੂੰ ਤਾਂ ਬਿਜਲੀ ਵੀ ਨਹੀਂ ਸੀ ਛੇ ਮਹੀਨੇ, ਕਿਵੇਂ ਕਰਦੇ?
ਹਾਂਜੀ, ਉੱਥੇ ਫਿਰ ਪੱ ਭੱਠੀ ਲੱਕੜਾਂ ਦੀ, ਲੱਕੜਾਂ ਦੀ ਸਾਰਾ ਕੁਝ।
ਹੂੰ। ਇਹ ਸਾਰਾ ਉਹ ਜੁਗਾੜ ਕਰਕੇ, ਕਿਉਂਕਿ ਪੰਜਾਬੀ ਹੈ ਨਾ।
ਹਾਂ, ਨਹੀਂ ਉੱਥੇ ਭੱਠੀਆਂ ਲੱਕੜਾਂ ਦੀਆਂ ਲੱਗੀਆਂ ਆਮ ਘਰਾਂ ਦੇ ਵਿੱਚ, ਜਿੱਦਾਂ ਆਪਣੇ ਪਹਿਲਾਂ ਨਹੀਂ ਹੁੰਦੇ ਘਰਾਂ ਦੇ ਵਿੱਚ ਚੁੱਲ੍ਹੇ ਹੁੰਦੇ, ਉਹ ਭੱਠੀ ਲੰਬੀ ਹੁੰਦੀ ਸੀਗੀ, ਉੱਦਾਂ ਬਣੀਆਂ ਹੁੰਦੀਆਂ ਘਰ ਦੇ ਵਿੱਚ।
ਹੂੰ। ਜੀ ਜੀ ਜੀ। ਪਹਾੜਾਂ ਪਹਾੜੀ ਇਲਾਕੇ। ਜੀ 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 ਜੀ। ਹੂੰ।
ਉਹ ਲੱਕੜ ਅੱਜ ਵੀ ਅਸੀਂ ਅਸੀਂ ਵੀ ਬਾਲਦੇ ਹਾਂ ਉੱਥੇ, ਥੱਲੇ ਕਿਆਰੀ ਦੇ ਵਿੱਚ ਉਹ ਲੱਕੜ ਅਸੀਂ ਬਾਲਦੇ ਹਾਂ ਤੇ ਚੁੱਲ੍ਹੇ ਉੱਥੇ ਬਣੇ ਆ, ਤੇ ਉਹਨਾਂ 'ਤੇ ਬੁੜੀਆਂ ਆਪਣੇ ਆਪ ਕੰਮ ਵੀ ਕਰਦੀਆਂ, ਤੇ ਲੱਕੜ ਵੀ ਬਹੁਤ ਲੋਕੀ ਯੂਜ਼ ਕਰਦੇ ਆ ਉੱਥੇ।
ਓਕੇ। ਹੂੰ। ਹੂੰ। ਸਾਨੂੰ ਆਪਾਂ ਨਾ ਅਹ, ਇੱਕ ਵਧੀਆ ਲਾਈਫ ਸਟਾਈਲ ਜ਼ਰੂਰ ਦੇਖਿਆ ਯੂਰਪ ਦਾ, ਯੂਰਪੀਅਨ ਕੰਟਰੀਜ਼ ਦਾ ਆ, ਹੈ ਨਾ, ਪਰ ਜਿਹੜਾ ਕੋ ਟਫ ਲਾਈਫ ਸਟਾਈਲ ਆ, ਜੋ ਅਸਲੀਅਤ ਆ, ਜੋ ਮਿਹਨਤ ਆ, ਉਹ ਉਹ ਰੂਪ ਕੋਈ ਕੋਈ ਦੇਖਦਾ ਜਾਂ ਕੋਈ ਕੋਈ ਦੱਸਦਾ ਹੈ, ਕਿਉਂਕਿ ਆਪਾਂ ਆਮ ਤੌਰ ਤੇ ਕੀ ਦੇਖਦੇ
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਕੋਈ ਕੋਈ, ਹਾਂ, ਉਹ ਉੱਥੇ ਤੁਸੀਂ ਵੱਡੀ ਗੱਲ ਹੈ, ਰਿਸਪੈਕਟ ਨੂੰ ਰਿਸਪੈਕਟ ਆ।
ਹੂੰ।
ਕਾਨੂੰਨ ਦਾ ਦਾਇਰਾ ਉੱਥੇ ਬਹੁਤ ਸਖਤ ਆ।
ਹੂੰ।
ਤੁਸੀਂ ਕੋਈ ਵੀ ਕਾਨੂੰਨ ਕਰਦੇ ਭੰਗ ਕਰਦੇ ਆ, ਉਸੇ ਟਾਈਮ ਤੁਹਾਨੂੰ
ਮਿਹਨਤਾਂ ਦੁੱਗਣੀਆਂ, ਹੈ ਨਾ, ਵੀ ਬਹੁਤ ਜ਼ਿਆਦਾ ਹੱਡ ਭੰਨਵੀਂ ਮਿਹਨਤ।
ਮਿਹਨਤਾਂ ਦੁੱਗਣੀ। ਹਾਂ, ਫਿਰ ਤੁਸੀਂ ਕੰਮ ਕਰਦੇ ਆ, ਤੁਹਾਡੇ ਕੰਮ ਵਾਲੇ ਕੱਪੜੇ ਪਾਏ, ਤੁਸੀਂ ਮਾਰਕੀਟ ਜਾਂਦੇ ਆ, ਤੁਹਾਨੂੰ ਕੋਈ ਨਹੀਂ ਉਹ ਕਹਿਣਗੇ ਵੀ ਤੁਸੀਂ ਲਿਬੜਿਆ ਆਏ ਆ।
ਹੂੰ। <laughs> ਮਿਹਨਤ ਨੂੰ ਸਲਾਮ ਆ ਉੱਥੇ, ਹੈ ਨਾ?
ਹਾਂ, ਮਿਹਨਤ ਨੂੰ ਸਲਾਮ, ਮਿਹਨਤ ਨੂੰ ਸਲਾਮ।
ਜੀ।
ਹਾਂ
ਜਦੋਂ ਤੁਸੀਂ ਗਏ ਸੀਗੇ, ਕਿਉਂਕਿ ਆਮ ਤੌਰ ਤੇ ਹੁੰਦਾ ਹੈ ਕਿ ਇੱਕ ਸਰਦਾਰ ਨੂੰ ਦੇਖ ਕੇ ਨਾ ਬੜਾ ਅਲੱਗ ਜਿਹਾ ਇੱਕ ਜੈਸਚਰ ਹੁੰਦਾ, ਤੁਹਾਨੂੰ ਦੇਖ ਕੇ ਕਿੱਦਾਂ ਉਹ ਫੀਲ ਕਰਦੇ ਸੀ?
ਹਾਂਜੀ ਹਾਂਜੀ ਹਾਂਜੀ। ਪਹਿਲਾਂ ਤਾਂ ਮੈਂ ਉੱਥੋਂ ਉਹਨਾਂ ਦੀ ਸਮਝਦਾ ਨਹੀਂ ਸੀ, ਮੇਰੇ ਵੱਲ ਦੇਖਦੇ ਸੀ ਉਹ। ਚਲੋ ਹੌਲੀ ਹੌਲੀ ਪਤਾ ਲੱਗਾ।
ਹੂੰ।
ਫਿਰ ਮੈਨੂੰ ਮੇਰੇ ਮਾਲਕ ਨੇ ਪੁੱਛਿਆ ਵੀ ਇਹ ਕੀ ਚੀਜ਼ ਹੈ।
ਹੂੰ ਹੂੰ।
ਫਿਰ ਮੈਂ ਉਹਨੂੰ ਸਮਝਾਇਆ ਵੀ ਇੱਦਾਂ ਦਾ ਸਾਡੇ ਦਸਤਾਰ ਆ। ਫਿਰ ਉਹਨੇ ਆਪਣੇ ਕੱਢੀ ਵੀ, ਫਿਰ ਉਹਨੇ ਦੱਸਿਆ ਵੀ ਇਹਨੂੰ ਟਰਬਨ ਕਹਿੰਦੇ, ਟਰਬਨ ਇੰਗਲਿਸ਼, ਉੱਥੇ ਤਰਵੰਤੇ ਕਹਿੰਦੇ, ਤਰਵੰਤੇ ਕਹਿੰਦੇ ਆ।
ਹੂੰ ਹੂੰ। ਤਰਵੰਤੇ। ਓਕੇ।
ਹਾਂ,
ਵੀ ਇੱਕੋ ਜਿਹੇ ਸ਼ਬਦ ਆ ਨਾ।
ਇੱਕੋ ਜਿਹੇ ਸ਼ਬਦ। ਉਹ ਕਹਿੰਦੇ ਤੁਸੀਂ ਕਲਰ ਕਿਹੜਾ ਕਰਦੇ ਆ? ਇੱਕ ਮੈਂ ਉਦੋਂ ਨੀਲਾ ਕਲਰ ਦੀ ਪੱਗ ਬੰਨੀ ਹੋਈ ਸੀ।
ਹੂੰ। ਹੂੰ।
ਮੈਂ ਕਲਰ ਦਾ ਸਾਡੇ 'ਚ ਕੋਈ ਨਹੀਂ, ਜਿਹੜਾ ਮਰਜ਼ੀ ਤੁਸੀਂ ਕਲਰ ਬੰਨ ਸਕਦੇ।
ਪਰ ਇਹ ਦਸਤਾਰ ਹੈ, ਸਾਡਾ ਤਾਜ ਹੈ।
ਦਸਤਾਰ ਆ, ਇਹ ਸਾਡਾ ਤਾਜ ਆ, ਸਾਨੂੰ ਕਲਗੀਆਂ ਵਾਲਿਆਂ ਨੇ ਬਖਸ਼ਿਆ ਤੇ ਇਹ ਸਾਡਾ ਤਾਜ ਆ।
ਹੂੰ।
ਤੇ ਉਹ ਮੈਨੂੰ ਉਹਨਾਂ ਨੇ ਕਦੀ ਨਹੀਂ ਸੀ ਕਿਹਾ ਵੀ ਤੂੰ ਨਾ ਬੰਨ ਤੇ ਜਾਂ ਤੂੰ ਨਾ ਕਰ। ਹੁਣ ਮੈਂ ਪੂਰੀ ਰਿਸਪੈਕਟ।
ਪੂਰੀ ਰਿਸਪੈਕਟ।
ਅੱਜ ਵੀ ਜਿੱਥੇ ਕੰਮ ਕਰਦੇ ਆ ਉੱਥੇ ਅਸੀਂ ਸਾਡੀ ਫੈਕਟਰੀ 'ਚ ਡੇਢ ਸੌ ਬੰਦਾ ਕੰਮ ਕਰਦਾ ਜੀ, ਤੇ ਚਾਲੀ ਇੰਡੀਅਨ, ਚਾਲੀ ਇੰਡੀਅਨ ਦੇ ਵਿੱਚੋਂ ਵੀਹ ਸਰਦਾਰ ਆ ਅਸੀਂ।
ਅੱਛਾ ਜੀ। ਵਾਹ।
ਏਦਾਂ ਹੀ ਜਾਂਦੇ ਦਸਤਾਰ ਬੰਨ੍ਹ ਕੇ, ਪਰ ਸਾਨੂੰ ਦਾੜ੍ਹੀ ਜ਼ਰੂਰ ਬੰਨ੍ਹਣੀ ਪੈਂਦੀ ਉੱਥੇ।
ਹੂੰ। ਓਕੇ, ਕੰਮ 'ਚ।
ਹਾਂ, ਕਿਉਂਕਿ ਕੰਮ ਕਰਕੇ, ਹਾਂ, ਕਿਉਂਕਿ ਸਾਡੀ ਉਹਦਾ ਸਾਡੀ ਮਸ਼ੀਨ 'ਚ ਤੜਕੇ ਤੇ ਬਾਲ ਬੂਲ ਨਾ ਕੋਈ ਆ ਜਾਏ, ਤੇ ਇਸ ਕਰਕੇ ਦਾੜ੍ਹੀ ਸਾਨੂੰ ਬੰਨ੍ਹਣੀ ਪੈਂਦੀ ਹੈ।
ਹੂੰ। ਹੂੰ।
ਬਾਕੀ ਸਾਨੂੰ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸਾਡੇ ਨਾਲ, ਉਹ ਕਹਿੰਦੇ ਸਾਨੂੰ ਕੰਮ ਚਾਹੀਦਾ।
ਜੀ।
ਤੇ ਅਸੀਂ ਉੱਥੇ ਗੁਰੂ ਦੀ ਕਿਰਪਾ ਨਾਲ ਗੁਰਦੁਆਰੇ ਵੀ ਬਣੇ ਆ, ਮੰਦਿਰ ਵੀ ਬਣੇ ਆ, ਮਸਜਿਦਾਂ ਵੀ ਬਣੀਆਂ ਆ, ਤੇ ਸਾਰੇ ਉਹ ਰਿਸਪੈਕਟ ਕਰਦੇ ਆ।
ਹੂੰ। ਹੂੰ।
ਨਗਰ ਕੀਰਤਨ ਨਿਕਲਦੇ ਆ ਸਾਰੇ। ਇਹ ਨਹੀਂ ਵੀ ਜੇ ਨਗਰ ਕੀਰਤਨ ਗੁਰੂ ਨਾਨਕ ਪਾਤਸ਼ਾਹ ਜਾਂ ਵਿਸਾਖੀ ਦਾ ਆ ਵੀ ਬਾਕੀ ਧਰਮ ਨਹੀਂ ਹੁੰਦੇ, ਬਾਕੀ ਧਰਮ ਵੀ ਸਾਰੇ ਆਉਂਦੇ ਆ, ਰਲ ਮਿਲ ਕੇ ਕੱਢਦੇ ਆ।
ਰਲ ਮਿਲ ਕੇ ਜਿਹੜਾ ਇੱਥੇ ਇੱਥੇ ਇੱਕ ਅਲੱਗ ਜਿਹਾ ਪ੍ਰੋਸਪੈਕਟਿਵ ਦਿਖਾਉਂਦੇ, ਲੜਾਈਆਂ ਝਗੜੇ, ਹੈ ਨਾ, ਨਫ਼ਰਤਾਂ।
ਹਾਂ, ਨਹੀਂ ਉੱਥੇ ਨਹੀਂ ਏਦਾਂ, ਹਾਂ ਉੱਥੇ ਨਹੀਂ ਏਦਾਂ। ਜਿੱਦਾਂ ਹੁਣ ਉੱਥੇ ਸਾਡੇ ਗੁਰਦੁਆਰਾ ਦੇ ਵਿੱਚ ਇਹ ਪਾਰਮਾ ਵਿੱਚ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਪ੍ਰਕਾਸ਼ ਦਿਹਾੜਾ ਮਨਾਇਆ, ਸਾਰਿਆਂ ਨੇ ਰਲ ਕੇ।
ਜੀ। ਹੂੰ। ਜੀ। ਹੂੰ।
ਇਹ ਨਹੀਂ ਵੀ ਕੋਈ ਸਾਰੀ ਕਮਿਊਨਿਟੀ ਰਲ ਕੇ, ਕਦੀ ਕੋਈ ਨਹੀਂ ਅਸੀਂ ਨਾ ਉੱਥੇ ਸਾਨੂੰ ਪਹਿਲੀ ਦੀ ਗੱਲ ਉੱਥੇ ਜਾਤ ਪਾਤ ਪੁੱਛਦਾ ਹੀ ਕੋਈ ਨਹੀਂ ਜੀ, ਕੋਈ ਤੂੰ ਕੌਣ ਆ, ਤੂੰ ਕੌਣ ਆ, ਆਪਣੇ ਕੰਮ ਨਾਲ ਮਤਲਬ ਆ।
ਸਾਰੀਆਂ ਕਮਿਊਨਿਟੀਜ਼ ਨੇ। ਹੂੰ। ਹੂੰ। ਜੀ।
ਸਾਰੇ ਇੱਕ ਦੂਜੇ ਰਿਸਪੈਕਟ ਕਰਦੇ ਆ।
ਹੂੰ।
ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਰਿਸਪੈਕਟ ਨੂੰ ਰਿਸਪੈਕਟ ਜ਼ਰੂਰੀ ਹੈ।
ਜੀ ਬਿਲਕੁਲ, ਜੀ ਕਹੋ, ਜੀ ਕਹੋ, ਕਹਾਓ, ਬਿਲਕੁਲ।
ਹਾਂ, ਜੀ ਕਹੋ ਤੇ ਜੀ ਕਹਾਓ। ਹਾਂ, ਜੋ ਇੱਥੇ ਬਹੁਤ ਘੱਟ ਮਿਲਦੀ ਆ। ਇੱਥੇ ਲੋਕੀ ਕਾਹਲੀ ਦੇ ਮਾਰੇ ਆ।
ਹੂੰ। ਹੂੰ।
ਤੇ ਇੱਥੇ ਮੈਂ ਟ੍ਰੈਫਿਕ ਵੀ ਦੇਖਦਾ, ਮੇਰੇ ਤੋਂ ਇੱਕ ਦਿਨ ਵੀ ਗੱਡੀ ਵੀ ਨਹੀਂ ਚੱਲੀ ਇੱਥੇ।
ਇੱਥੇ ਦੇ ਰੂਲ ਤੇ ਉੱਥੋਂ ਦੇ ਰੂਲ ਵੱਖਰੇ।
ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ।
ਸਫਾਈ, ਮਤਲਬ ਤੁਸੀਂ ਜਦੋਂ ਇਹ ਤਾਂ ਲੱਗਾ ਹੋਣਾ ਵੀ ਮੇਰੀ ਉਮਰ ਦਸ ਸਾਲ ਵੱਧ ਗਈ, ਕਿਉਂਕਿ ਖਾਣਾ ਪੀਣਾ ਸ਼ੁੱਧ, ਆਬੋ ਹਵਾ ਸ਼ੁੱਧ, ਹੈ ਨਾ, ਹਰ ਇੱਕ ਚੀਜ਼।
ਹਾਂਜੀ ਹਾਂਜੀ ਹਾਂ, ਸਭ ਕੁਛ। ਹਾਂਜੀ ਹਾਂਜੀ ਤੁਸੀਂ ਦਰਖਤ ਨਹੀਂ ਵੱਢ ਸਕਦੇ ਉੱਥੇ ਜੀ ਬਿਨਾਂ ਪਰਮਿਸ਼ਨ ਤੋਂ।
ਹੂੰ। ਹੂੰ।
ਤੁਸੀਂ ਕਾਗਜ਼ ਇੱਕ ਸਿੱਟ ਨਹੀਂ ਸਕਦੇ ਏਦਾਂ, ਉੱਥੇ ਥਾਂ ਥਾਂ ਡਸਟਬਿਨ ਲਾਏ ਉਹਨਾਂ ਨੇ, ਉਹਦੇ ਵਿੱਚ ਸਿੱਟੋ।
ਹੂੰ। ਕੀ ਫਰਕ ਕੀ, ਕਿਉਂਕਿ ਤੁਸੀਂ ਇੱਥੇ ਵੀ ਆਉਂਦੇ ਹੋ, ਉੱਥੇ ਇਲੈਕਸ਼ਨ ਦਾ ਮਾਹੌਲ ਵੀ ਦੇਖਦੇ ਹੋ, ਲੀਡਰਾਂ ਦਾ ਹਨਾ ਸ਼ੋਰ ਸ਼ਰਾਬਾ ਵੀ ਦੇਖਦੇ ਹੋ, ਪਰ ਕੰਮ ਕੋਈ ਵੀ ਨਹੀਂ।
ਹਾਂਜੀ ਹਾਂਜੀ
ਤੇ ਇੰਡੀਆ ਤੁਹਾਨੂੰ ਕੀ ਲੱਗਦਾ ਵੀ ਉੱਥੇ ਦਾ ਉੱਥੇ ਤੇ ਉਹ ਮੁਲਕ ਕਿਤੇ ਦੇ ਕਿਤੇ ਪਹੁੰਚੇ?
ਹਾਂ, ਬਹੁਤ ਤਰੱਕੀ ਜੀ। ਦੇਖੋ ਉੱਥੇ ਵੀ ਇਲੈਕਸ਼ਨਾਂ ਹੁੰਦੀਆਂ ਆ, ਇਹ ਨਹੀਂ ਉੱਥੇ ਇਲੈਕਸ਼ਨ ਨਹੀਂ ਹੁੰਦੀਆਂ, ਐਮਪੀ ਚੁਣੇ ਜਾਂਦੇ ਆ।
ਹੂੰ। ਹੂੰ। ਉੱਥੇ ਵੀ ਲੀਡਰ ਏਦਾਂ ਹੀ ਮੁੱਛਾਂ ਨੂੰ ਤਾ ਦਿੰਦੇ, ਚੀਕਾਂ ਕਢਾਉਂਦੇ ਆ?
ਨਹੀਂ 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 ਅਸੀਂ ਅੱਜ ਤੱਕ ਉੱਥੇ ਆਪਣੇ ਜ਼ਿਲ੍ਹੇ ਦਾ ਐਮਐਲਏ ਦਾ ਐਮਪੀ ਨਹੀਂ ਦੇਖਿਆ।
ਓਹ ਅੱਛਾ, ਸਾਡੇ ਇੱਥੇ ਤੇ ਗੁਰਗੇ ਜਿਹੜੇ ਉਹੀ ਨਹੀਂ ਮਾਣ,
ਹਾਂ, ਸਰਪੰਚ ਜ਼ਰੂਰ ਦੇਖਿਆ ਆ। ਹਾਂ, ਕਦੇ ਨਹੀਂ ਉਹ ਨਾ ਪਤਾ ਲੱਗਦਾ ਕਦੋਂ ਆਏ ਤੇ ਕਦੋਂ ਗਏ।
ਮਤਲਬ ਉਹ ਇੰਨੇ ਡਾਊਨ ਟੂ ਅਰਥ।
ਮੈਂ ਪੱਚੀ ਸਾਲਾਂ ਵਿੱਚ ਆਪਣੇ ਪਾਰਮਾ ਡਿਸਟ੍ਰਿਕਟ ਜਿੱਥੇ ਪਾਰਾਂ ਹੀ ਰਹਿੰਦੇ, ਉੱਥੇ ਮੈਂ ਪਹਿਲੀ ਵਾਰੀ ਐਮਐਲਏ ਦੇਖਿਆ।
ਹੂੰ। ਓਹੋ ਅੱਛਾ, ਵੀ ਉਹਦੀ ਕੋਈ ਟੋਰ ਟੱਪਾ ਨਹੀਂ ਉਹਦਾ,
ਹਾਂ, ਕੋਈ ਟੋਰ ਟੱਪਾ ਨਹੀਂ, ਨਾਰਮਲ ਆਮ ਬੰਦਾ ਆਇਆ ਗੱਡੀ ਦੇ ਵਿੱਚ ਉੱਥੇ, ਕੋਈ ਨਹੀਂ, ਸਿਰਫ ਪ੍ਰਧਾਨ ਮੰਤਰੀ ਕੋਲ ਹੈ ਜਿਹੜਾ ਜਿਹੜਾ ਮੰਤਰੀ ਜਿਹੜੇ ਨਹੀਂ ਇੱਥੇ ਕੋਈ ਨਹੀਂ ਉੱਥੇ।
ਕੋਈ ਉਹਨੂੰ ਵੀਆਈਪੀ ਟ੍ਰੀਟਮੈਂਟ ਨਹੀਂ। ਤੇ ਉਹਨਾਂ ਨੇ ਕੀ ਗੱਲ ਮੁਰਗੀ ਖਾਨੇ ਖੋਲਨੇ ਆ?
ਹਾਂ, ਨਹੀਂ ਇਦਾਂ ਨਹੀਂ, ਕਰਪਸ਼ਨ ਹੈਗੀ ਆ ਪਰ ਇੰਨੀ ਨਹੀਂ।
ਚਲੋ। ਅੱਛਾ, ਕਰਪਸ਼ਨ ਬਾਹਰਲੇ ਮੁਲਕਾਂ 'ਚ ਵੀ ਹੈ।
ਹਾਂ, ਕਰਪਸ਼ਨ ਤਾਂ ਹੈਗੀ ਆ। ਹਾਂ, ਕਰਪਸ਼ਨ ਹੈਗੀ ਆ, ਇਹ ਨਹੀਂ ਵੀ ਕਰਪਸ਼ਨ ਉੱਤੇ ਨਹੀਂ ਆ, ਨਸ਼ਾ ਵੀ ਹੈਗਾ ਆ, ਸਭ ਕੁਝ ਹੈਗਾ, ਪਰ ਕਿਸੇ ਚੀਜ਼ ਲਿਮਟ 'ਚ ਆ।
ਹੂੰ ਹੂੰ ਵੀ ਇੱਥੇ ਵਾਲਾ ਹਾਲ।
ਪਰ ਜੇ ਤੁਹਾਨੂੰ ਫੜ ਲਿਆ ਪੁਲਿਸ ਵਾਲਿਆਂ ਨੇ, ਫਿਰ ਕੋਈ ਜ਼ਮਾਨਤ ਨਹੀਂ।
ਹੂੰ ਰੂਲਸ ਆਰ ਰੂਲਸ।
ਇਹ ਨਹੀਂ ਵੀ ਤੂੰ ਵੀ ਤੂੰ ਉਹਦਾ ਬੰਦਾ ਹੈ, ਤੂੰ ਉਹਦਾ ਬੰਦਾ ਹੈ, ਚਾਹੇ ਪ੍ਰਧਾਨ ਮੰਤਰੀ ਹੋਵੇ, ਚਾਹੇ ਪ੍ਰਧਾਨ ਮੰਤਰੀ ਦਾ ਮੁੰਡਾ ਹੋਵੇ।
ਹੂੰ ਹੂੰ
ਹਾਂ, ਉਹ ਰੂਲ ਜਾਂ ਰੂਲ ਹੀ ਹੈ ਜੀ। ਹਾਂ, ਚਾਹੇ ਤੁਸੀਂ, ਮੈਂ ਤੁਹਾਨੂੰ ਦੱਸਦਾ, ਮੇਰਾ ਉੱਥੇ ਇੱਕ ਥਾਣੇਦਾਰ ਵਾਕਫ ਆ, ਇਟਾਲੀਅਨ ਆ, ਮੇਰੀ ਬਹੁਤ ਉਹਨਾਂ ਰਿਸਪੈਕਟ ਆ, ਇੰਡੀਅਨ ਕੁੜੀ ਨਾਲ ਵਿਆਹ ਆ ਫਤਿਹਗੜ੍ਹ ਸਾਹਿਬ ਉਹ।
ਹੈ ਨਾ, ਉਹ ਉਹ ਚੀਜ਼ਾਂ। ਹੂੰ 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 ਹੂੰ
ਤੇ ਉਹ ਮੈਂ ਉਹਦਾ ਨਾਂ ਲੈ ਬੈਠਾ, ਮੈਨੂੰ ਫੜ ਲਿਆ ਪੁਲਿਸ ਵਾਲਿਆਂ ਨੇ।
ਹੂੰ
ਮੈਂ ਕਿਹਾ ਮੈਂ ਉਹਦਾ ਫਰੈਂਡ ਆ, ਫਰੈਂਡ ਨੂੰ ਕਹਿੰਦੇ ਮੀਕੋ, ਵੀ ਮੈਂ, ਉਹ ਕਹਿੰਦੇ ਵੀ ਤੂੰ ਮੀਕੋ ਉਹਦਾ ਆ, ਸਾਡਾ ਨਹੀਂ।
ਓਕੇ। ਉਹ
ਰੂਲ ਬਾਈ ਰੂਲ ਆ, ਤੇ ਜੁਰਮਾਨਾ ਤੈਨੂੰ ਕਰਤਾ ਉਹਨਾਂ ਨੇ ਮੈਨੂੰ।
ਟਿਕਟ ਜੇ ਕੱਟ ਗਈ ਤੇ ਕੱਟ ਗਈ।
ਕੱਟ ਦਿੱਤੀ, ਹਾਂ, ਉਹ ਉਤਾਰਨਾ ਪਿਆ ਸਾਨੂੰ।
ਉਹ ਧਾਰਨਾ। ਇੱਕ ਚੀਜ਼ ਮੈਂ ਥੋੜਾ ਜਿਹਾ ਪਰੇ ਹੋ ਕੇ, ਲਾਈਕ ਕਿਉਂਕਿ ਤੁਸੀਂ ਪੱਚੀ ਸਾਲ ਉੱਥੇ ਹਨਾ ਬਿਤਾਏ ਆ, ਮੈਂ ਆਮ ਤੌਰ ਤੇ ਜੋ ਦੇਖਿਆ ਐਨ ਆਰ ਆਈ ਭੈਣ ਭਰਾ ਨੇ, ਉਹਨਾਂ ਦਾ ਇੱਕ ਟ੍ਰੈਂਡ ਦੇਖਿਆ।
ਹਾਂ ਹਾਂਜੀ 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 ਹਾਂਜੀ
ਆਪ ਤਾਂ ਉੱਥੇ ਤੁਸੀਂ ਤੁਹਾਡੇ ਮੂੰਹੋਂ ਸੁਣਿਆ ਵੀ ਬਹੁਤ ਵਧੀਆ ਜ਼ਿੰਦਗੀ ਆ, ਪਤਾ ਵੀ ਹੈ ਸਭ ਨੂੰ ਵੀ ਜ਼ਿੰਦਗੀ ਬਾਹਰਲੇ ਮੁਲਕਾਂ 'ਚ ਵਧੀਆ ਹੈ, ਕਿਉਂਕਿ ਆਬੋ ਹਵਾ ਵਧੀਆ, ਖਾਣਾ ਪੀਣਾ ਵਧੀਆ, ਰੂਲਸ ਵਧੀਆ, ਕੋਈ ਕਿਸੇ ਦੀ ਹਿੜਕਣੀ ਝਿੜਕਣੀ।
ਹਾਂਜੀ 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 ਬਹੁਤ ਵਧੀਆ, ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ
ਫਿਰ ਵੀ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਇੰਡੀਆ 'ਚ ਬੈਠੇ ਉਹਨਾਂ ਦੇ ਰਿਸ਼ਤੇਦਾਰ ਆ ਜਾਂ ਕੋਈ ਭੈਣ ਭਰਾ, ਸੱਜਣ ਮਿੱਤਰ ਆ, ਕੋਈ ਜਾਣਾ ਚਾਹੁੰਦਾ, ਮੇਰੇ ਵਰਗਾ ਹੀ ਕੋਈ ਜਾਣਾ, ਇੱਥੇ ਕੱਖ ਨਹੀਂ ਹੈਗਾ, ਏਦਾਂ ਕਿਉਂ ਕਹਿੰਦੇ ਆ?
ਹਾਂਜੀ ਹਾਂਜੀ। <laughs> ਉਹ ਇੱਕ ਦਾ ਕਹਿੰਦੇ ਨਾ ਆਪਾਂ ਵੀ ਸੁਭਾਅ ਬਣਿਆ ਆ।
ਫਿਰ ਬੰਦਾ ਕਵੇ ਵੀ ਤੁਸੀਂ ਵੀ ਵਾਪਸ ਆ ਜਾਓ ਜੀ, ਕੱਖ ਨਹੀਂ ਹੈਗਾ।
ਹਾਂ, ਪਰ ਅਸੀਂ ਨਹੀਂ ਕਿਸੇ ਨੂੰ ਕਹਿੰਦੇ, ਅਸੀਂ ਨਹੀਂ ਕਿਸੇ ਨੂੰ ਕਹਿੰਦੇ, ਠੀਕ ਹੈ, ਆਓ ਜੀ ਸਦਕੇ ਆ।
ਅੱਛਾ ਜੀ, ਤੁਸੀਂ ਪਹਿਲੇ ਬੰਦੇ ਟੱਕਰੇ ਆ।
ਹਾਂ, ਅਸੀਂ ਉਹ ਸੁਭਾਅ ਬਣਿਆ ਆ, ਛੱਡ ਪਰੇ ਰਹਿਣ ਦੇ ਬਾਹਰ।
ਹੂੰ ਹੂੰ
ਪਰ ਨਹੀਂ, ਅਸੀਂ ਕਹਿੰਦੇ ਜਿਹੜਾ ਜੇ ਅਸੀਂ ਗਏ ਤਾਂ ਸਾ- ਸਾਡਾ ਭੈਣ ਭਾਈ ਵੀ ਕੋਈ ਜਾਣਾ ਚਾਹੀਦਾ ਹੈ।
ਹੂੰ ਹੂੰ ਜੀ ਹੂੰ ਜੀ ਬਿਲਕੁਲ।
ਹਰੇਕ ਨੂੰ ਚਾਅ ਹੁੰਦਾ ਆ ਵੀ ਮੈਂ ਯੂਰਪ ਜਾਵਾਂ, ਮੈਂ ਦੇਖਾਂ ਉੱਥੇ।
ਹੂੰ
ਹਾਂ, ਜ਼ਰੂਰ ਚਾਉਣਾ ਚਾਹੀਦਾ ਆ। ਅਸੀਂ ਕਿ ਡੋਂਕੀ ਨਾ ਲਾਓ, ਇੱਕ ਨੰਬਰ ਚ ਆਓ, ਓਰੀਜਨਲ ਆਓ, ਕੋਈ ਪ੍ਰੋਬਲਮ ਨਹੀਂ ਉੱਥੇ।
ਪਰ ਪਰ ਡੋਂਕੀ ਨਾ ਲਾਓ, ਸਹੀ ਤਰੀਕੇ ਆਓ। ਹੂੰ ਔਰ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਿਹਨਤ ਜਿਹੜੀ ਆ ਨਾ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹਾਂ,
ਤੁਹਾਡੇ ਸਾਹਮਣੇ ਅਹ, ਇੰਨਾ ਵੱਡੇ ਜਿਹੜਾ ਐਕਸਪੀਰੀਅੰਸ ਬੈਠਾ ਉਹ ਬੋਲ ਰਿਹਾ ਔਰ ਇੰਨੀ ਉਹਨਾਂ ਦੀ ਉਮਰ ਹੋ ਚੁੱਕੀ ਭੁਪਿੰਦਰ ਸਿੰਘ ਹੋਰਾਂ ਦੀ, ਇਹ ਜਿਹੜਾ ਉਮਰ ਦੇ ਨਾਲ ਆਉਂਦਾ ਤਜਰਬਾ ਆ, ਇਹ ਤੁਹਾਨੂੰ ਦੱਸ ਰਿਹਾ ਵੀ ਤੁਸੀਂ ਵਿਦੇਸ਼ਾਂ 'ਚ ਜ਼ਰੂਰ ਜਾਓ, ਜਾਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ, ਕਿਉਂਕਿ ਅਹ, ਕਹਿੰਦੇ ਨੇ ਵੀ ਜਦੋਂ ਤੁਸੀਂ ਬਾਹਰਲੇ ਮੁਲਕਾਂ 'ਚ ਜਾਂਦੇ ਹੋ ਫਿਰ ਤੁਹਾਨੂੰ ਉੱਥੋਂ ਦੇ ਤੌਰ ਤਰੀਕੇ ਵੀ ਆਉਣੇ ਪੈਂਦੇ ਆ। ਉਹ ਜਿਹੜੇ ਮੁਲਕ ਦਾ ਖਾਈਏ ਉੱਥੇ ਦੀ ਭੰਡੀ ਵੀ ਨਹੀਂ ਕਰੀਦੀ ਹੁੰਦੀ।
ਬਿਲਕੁਲ।
ਪਰ ਇਹਦੇ ਨਾਲ ਨਾਲ ਇਹ ਵੀ ਚੀਜ਼ ਯਾਦ ਰੱਖੋ ਵੀ ਕਦੇ ਵੀ ਨਾ ਤਾਂ ਗਲਤ ਤਰੀਕਾ ਅਪਣਾਓ, ਮਿਹਨਤ ਕਰੋ, ਕਿਉਂਕਿ ਮਿਹਨਤ ਨੂੰ ਕੋਈ ਮਿਹਣਾ ਨਹੀਂ। ਜੇ ਤੁਸੀਂ ਗਲਤ ਕੰਮਾਂ 'ਚ ਪੈ ਜਾਓਗੇ ਔਰ ਮਿਹਨਤ ਨਹੀਂ ਕਰੋਗੇ ਤਾਂ ਫਿਰ ਕੋਈ ਵਾਲੀ ਵਾਰਸ ਨਹੀਂ। ਪਰ ਹਾਂ, ਸਹੀ ਤਰੀਕੇ ਦੇ ਨਾਲ ਜਾਓਗੇ ਤਾਂ ਤੁਹਾਨੂੰ ਹਰ ਤਰ੍ਹਾਂ ਦੀ ਹਰ ਇੱਕ ਚੀਜ਼ ਦਾ ਜਿਹੜਾ ਫਾਇਦਾ ਜ਼ਰੂਰ ਮਿਲੇਗਾ। ਇਸ ਦੇ ਨਾਲ ਹੀ ਦਿਓ ਇਜਾਜ਼ਤ ਭੁਪਿੰਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ
ਬਹੁਤ ਬਹੁਤ ਧੰਨਵਾਦ ਸਾਰਿਆਂ ਤੁਹਾਡੇ ਪੂਰੇ ਸਟੂਡੀਓ ਦਾ ਬਹੁਤ ਬਹੁਤ ਸਾਰੇ ਮੈਂਬਰਾਂ ਦਾ ਧੰਨਵਾਦ ਜੀ।
ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।